ਮਹਾਰਾਸ਼ਟਰ ਦੇ ਇਗਤਪੁਰੀ ਇਲਾਕੇ ਵਿੱਚ ਟ੍ਰੇਨ ਵਿੱਚ ਸਫ਼ਰ ਕਰ ਰਹੇ ਇੱਕ ਬਜ਼ੁਰਗ ਵਿਅਕਤੀ ਨਾਲ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ।
पैसा है आणि कहाँ से लेकर आ रहा?
ਇਹ ਕੁੱਟਮਾਰ ਇਸ ਸ਼ੱਕ ਤੇ ਕੀਤੀ ਗਈ ਕਿ ਉਹਨਾਂ ਕੋਲ ਗਾਂ ਦਾ ਮਾਸ ਹੈ।
खायला घेऊन चालला आणि कितने जण खाने वाले तुम?
ਚਾਲਿਆ ਗਾਂਵ ਦੇ ਰਹਿਣ ਵਾਲੇ 72 ਸਾਲਾ ਹਾਜੀ ਅਸ਼ਰਫ ਅਲੀ ਸਈਦ ਹੁਸੈਨ ਕਲਿਆਣ ਇਲਾਕੇ ਵਿੱਚ ਆਪਣੀ ਧੀ ਕੋਲ ਜਾ ਰਹੇ ਸਨ। ਇਹ ਘਟਨਾ 28 ਅਗਸਤ ਨੂੰ ਵਾਪਰੀ ਸੀ। ਰੇਲਵੇ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਸਦਰ ਪ੍ਰਕਰणामध्ये ਬਸण्याच्या ਜਾਗੇਵरून त्यांच्यामध्ये सुरुवातीला ਵਾਦ झाਲਾ।
ਇਹ ਵਿਵਾਦ ਇੱਕ ਸੀਟ ਨੂੰ ਲੈ ਕੇ ਸ਼ੁਰੂ ਹੋਇਆ। ਮੁਲਜ਼ਮਾਂ ਉੱਤੇ ਸੰਬੰਧਿਤ ਧਾਰਾਵਾਂ ਲਗਾਈਆਂ ਗਈਆਂ ਨੇ। ਪੀੜਤ ਵਿਅਕਤੀ ਨੂੰ ਆਪਣੇ ਸਟੇਸ਼ਨ ਉੱਤੇ ਉਤਰਨ ਨਹੀਂ ਦਿੱਤਾ ਗਿਆ। ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ। ਪੀੜਤ ਦੀ ਧੀ ਅਤੇ ਰਿਸ਼ਤੇਦਾਰਾਂ ਦੀ ਹਾਜ਼ਰੀ ਵਿੱਚ FIR ਦਰਜ ਕੀਤੀ ਗਈ ਹੈ। ਅਸੀਂ ਇਸ ਮਾਮਲੇ ਵਿੱਚ ਤਿੰਨ ਜਣਿਆਂ ਨੂੰ ਹਿਰਾਸਤ ਵਿੱਚ ਲਿਆ ਹੈ ਅਤੇ ਜਾਂਚ ਚੱਲ ਰਹੀ ਹੈ।
त्यांना ਤਾਬਿਆਤ घेਤਲੰय, ਪੁਢੀਲ कारਵਾਈ ਸੁਰੂ ਹੈ।
ਰੇਲਵੇ ਪੁਲਿਸ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਸ਼ੱਕੀਆਂ ਨੂੰ ਧੂਲੇ ਇਲਾਕੇ ਤੋਂ ਹਿਰਾਸਤ ਵਿੱਚ ਲਿਆ ਗਿਆ। ਕਈ ਸਿਆਸੀ ਆਗੂਆਂ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਗਈ ਹੈ। ਪੀੜਤ ਅਸ਼ਰਫ ਅਲੀ ਸਈਦ ਹੁਸੈਨ ਵੱਲੋਂ ਵੀ ਲੋਕਾਂ ਵੱਲੋਂ ਜ਼ਾਹਰ ਕੀਤੀ ਗਈ ਚਿੰਤਾ ਬਾਰੇ ਉਹਨਾਂ ਦਾ ਧੰਨਵਾਦ ਕੀਤਾ ਗਿਆ।
आप लोग जो अपनी कौम वाले जो मेरे लिए फिक्र कर रहे हैं, मैं आपका बहुत बहुत शुक्रिया अदा करता हूँ। और आप मेरे लिए आपने जो किया है, मैं हयात हूँ, आप कोई ऐसा गलत कदम ना उठाए, मैं आपसे इतनी इल्तिजा करता हूँ। और आपसे मैं अल्लाह से दुआ करता हूँ कि आप, मैं हयात हूँ, अल्लाह ने मेरे को सब सही सलामत रखा।